ਆ ਫੜ ਗਿਆਰਾਂ ਹਜ਼ਾਰ ਦੀ ਦੇ। ਉਹ ਯਾਰ ਕੀ ਯਾਰ, ਇਹ ਕਿਹੜਾ ਸੂਣ ਵਾਲੀ ਆ ਯਾਰ, ਵੀ ਇਹਦੇ ਨਾਲ ਬੱਕਰਾ ਬੱਚੇ ਕੱਢ ਲੂ।
ਵੀਹ ਦੀ ਲਿਆਣੀ ਲੈ ਲਾ।
ਉਹਦਾ ਬੇਇੱਜ਼ਤੀ ਕਹਿੰਦੀ ਦੋ ਤੀਹ ਦੇ ਵੇਚੀਆਂ ਨੇ ਗੀਆਂ।
ਨਹੀਂ, ਅਸੀਂ ਪੱਚੀ ਤੋਂ ਚੱਲੇ, ਪੈਂਤੀ ਪਹੁੰਚ ਗਏ, ਤੂੰ ਜਾ ਕੇ ਪੰਤਾਲੀ ਤੋਂ ਟੁੱਟਿਆ ਨਹੀਂ, ਹੁਣ ਜਾ ਕੇ ਸੈਂਤੀ ਬੱਕਰੀ ਫੜਾਇਆ। ਤੂੰ ਸਾਨੂੰ ਰਾਹ ਦਾ ਦੇ।
ਹਾਂ, ਕਿਉਂ ਤੈਨੂੰ ਚਾਲੀ ਦੇ ਤਾਂ ਆ ਗਏ ਜੀ।
ਨਹੀਂ ਆਏ ਚਾਲੀ ਸਾਡੇ ਕੋਲੇ।
ਓਏ ਤੂੰ ਇਹ ਬੱਕਰੀ ਤੇਰੀ ਵੀ ਵਧੀਆ ਬੱਕਰੀ ਦੀ ਬੱਕਰੀ, ਇਹ ਫੰਡਰਾ ਬੱਕਰੀ, ਇਹ ਫੰਡਰ ਸਾਹਿਬ ਦੇ ਵਿਕੂ।
ਅਸੀਂ ਫੰਡਰਾਂ 'ਚ ਹੀ ਕਹਿੰਦੇ ਆ, ਫੰਡਰਾਂ 'ਚ ਦਿੰਦੇ
ਬੱਕਰੀ ਗੱਭਣ ਗੱਭਣਾ ਹੈ।
ਫੰਡਰਾ
ਆ। ਆਸ ਤਾਂ ਲੱਗੀ ਹੋਈ ਆ ਜਿਹੜੀ ਆ।
ਫੰਡਰ ਹੈ ਆ ਸੁਣ ਤਾਰਾਂ ਦੀ ਜਾਂਦੀ ਹੈ।
ਸਾਰਾ ਦੇ।
ਇਹਦਾ ਦੂਜੇ ਲੋਟਾ ਮੀਆਂ ਖਾਣ ਖੂਣ ਵੀ ਮਰੇ ਹੋਏ ਨੇ ਇਹ ਬੱਕਰੀ ਯਾਰ।
ਦੇਖੇ ਨੀ, ਛਿੱਦੀਆਂ ਆਉਂਦੀਆਂ, ਸਾਰਾ ਕੁਝ ਸਾਰਾ ਕੁਝ ਪਤਾ ਦੇਖਿਆ ਮੈਨੇ।
ਹਾਂ, ਤੇਰੇ ਹਿਸਾਬ ਜਾ ਕੇ ਦੇ ਦੇ ਯਾਰ।
ਹਾਂ, ਦੱਸ।
ਆਪ ਵੀ ਕਹਿੰਦੇ ਮੈਂ ਨੂੰ ਕੌਣ ਹੈ ਕਿੰਨੇ ਹੂੰ
ਮੈਂ ਤਾਂ ਤੈਨੂੰ ਕਹਿ
ਪੱਕੇ ਲਾ ਦੇ ਤੂੰ ਵੀ ਯਾਰ।
ਆ ਫੜ ਬਾਰਾਂ ਹਜ਼ਾਰ ਦੀ ਦੇ। ਦੇਣੀ ਆ ਬੱਕਰੀ ਹੁਣ ਕਰਦਾ ਓਏ ਕਿ ਮੇਰੇ ਮਗਰੀ ਭੇਜੀ ਅੱਜ ਯਾਰ।
ਉੱਥੇ ਨਾ ਪਹੁੰਚ ਜੀ।
ਤੇਰਾਂ ਹਜ਼ਾਰ ਦੀ ਬੱਕਰੀ ਦੇ।
ਨਾ ਨਾ।
ਕਿਤੇ ਹੋਰ ਕਰ ਵੀ ਲੈ।
ਨਹੀਂ ਡਰ ਨਹੀਂ ਫਿਰ ਇਹਨਾਂ ਦਾ ਮਾਂ ਦਾ ਮੁੱਦਾ ਲਾਉਣੀ ਪਊ, ਮਾਂ ਦਾ ਮੁੱਦਾ ਲਾਉਣੀ ਪਊ ਫਿਰ।
ਤੇ ਲਾ ਲਾ ਯਾਰ,
ਰੱਬ ਅੱਖ ਜਾ ਪੈ ਜੀ ਆ ਦੇ।
ਲਾ ਲਾ।
ਲਾ ਚੌਦਾਂ ਹਜ਼ਾਰ ਦੀ ਪਾ। ਤੂੰ ਵੀ ਕੱਢ ਜਾ ਬਾਬਾ,
ਤੂੰ ਵੀ ਦੱਸ ਹੁਣ ਕੁਛ।
ਉਹ ਸੌ ਖਾ ਲੈਣਾ, ਵੀਹ ਹਜ਼ਾਰ ਦੀ ਲੈ ਜਾ, ਸੌ ਖਾ ਲੈਣਾ, ਵੀਹ ਹਜ਼ਾਰ ਦੀ ਦੱਸ।
ਤੂੰ ਵੀ ਕੱਢ ਜਾ ਹੁਣ। ਹਾਂ ਐ ਹੁਣ ਵੀਹ ਦੀ ਵਿਕੂ ਇਹ। ਚੱਲ ਇੱਧਰ ਲੈ ਜਾ ਫਿਰ, ਨਹੀਂ ਲਿਆਣੀ। ਆ ਫੜ
ਉਹਨੇ ਦੱਸਦਾ ਸਹੀ ਗੱਲ ਤਾਂ ਉਹ ਆ, ਗੱਲ ਵੀ ਸਹੀ ਆ।
ਯਾਰ ਸੌ ਖਾ ਕੇ ਨਹੀਂ ਤੁਹਾਡੇ ਦੇ ਪਹਿਲਾਂ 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 ਜਾ ਕੇ ਪੈਂਚ ਪੰਤਾਲੀ ਮੰਗੀ ਆ, ਪੰਤਾਲੀ ਮੰਗਾ ਸੀ, ਪੈਂਤੀ ਲਾ ਦਾ ਜਾ ਕੇ
ਪੂਰੇ ਬੰਦੇ ਦੀ ਬੱਕਰੀ ਪਾ ਦੇ ਪਾਉਣੀ ਐ।
ਛੱਡਣੀ ਕਿੱਥੇ ਆ?
ਸੈਂਤੀ ਦੀ ਬੱਕਰੀ ਫੜਾ ਦੀ।
ਉਹ ਯਾਰ ਬਾਈ ਹੁਣ ਘੱਟਣ ਦੇ ਲਾਏ ਨੇ
ਛੱਡਣੀ ਕਿੱਥੇ ਤਾਈਂ ਆ ਜੀ? ਬਾਬਾ ਜੀ, ਛੱਡਣੀ ਕਿੱਥੇ ਤਾਈਂ ਆ?
ਹਾਂ,
ਹਾਂਜੀ, ਵੀਹ ਦੀ।
ਉਹਦਾ ਫਰਕ ਬਹੁਤ।
ਲੈ ਫਿਰ।
ਮੇਰਾ ਨਾ ਹੱਡ ਹੀ ਨਿਕਲਦੇ।
ਜਾਂ ਪੱਚੀ ਦੀ ਦਵਾ ਦੇ।
ਪੱਚੀ ਕਹਿੰਦੇ ਲੈ ਕੋਈ ਨਹੀਂ,
ਪੰਦਰਾਂ ਸੌ ਰੁਪਏ ਕਿਲੋ ਗੋਸ਼ਤ ਪਾ ਦੇ।
ਉਹ ਚਾਚਾ ਉਰੇ ਆ ਜਾ ਹੁਣ।
ਵੀਹ ਦੀ ਕਹਿੰਦੇ ਨੇ ਯਾਰ।
ਆ ਫਿਰ ਇੱਥੇ ਪੰਡਰ ਦਾ ਹੀ ਕਰਨਾ ਮੈਂ।
ਮੈਨੂੰ ਐ ਪੁੱਛ ਵੀ ਸੋਲਾਂ ਹਜ਼ਾਰ ਦੀ ਬੱਕਰੀ ਦਿੰਨੇ ਬਸ? ਤੂੰ ਤਾਂ ਪੰਜ ਸੌ ਕਹਿੰਦਾ ਬਸ, ਲੈ ਚੱਲ ਆ ਚੱਲੀਏ।
ਸੋਲਾਂ ਦੀ ਬੱਕਰੀ ਦੇਣੀ ਐ।
ਮੈਨੂੰ ਇਹ ਦੱਬੀ ਜਾਇਆ ਕਰ।
ਹਟ ਜਾ ਯਾਰ, ਸਾਈ ਕੱਢੀ ਇੱਕ ਵਾਰ।
ਮੈਂ ਨਹੀਂ ਸਾਈ ਕੱਢਦਾ ਤੈਨੂੰ, ਇਹਦੇ ਵੀ ਪੈਣੀ ਸਾਈ।
ਇੱਕ ਹਜ਼ਾਰ ਕੱਢ ਲੈ, ਇੱਕ ਹਜ਼ਾਰ ਕੱਢ, ਇੱਕ ਇੱਕ ਇੱਕ
ਨਾ, ਮੈਂ ਨੀ ਲੈਂਦਾ ਆ ਫਰੋਜ਼ ਰਹੂਗਾ ਫਰੋਜ਼। ਨਾ, ਮੈਂ ਨੀ ਲੈਂਦਾ। ਸੋਲਾਂ ਹਜ਼ਾਰ ਰੁਪਏ ਲਾ ਥੋੜੇ ਪੈਣੇ ਯਾਰ। ਵੀਰੇ ਵਧੀਆ ਬਾਤ ਆ, ਤੁਸੀਂ ਫੰਡਰ ਕਹਿ ਕੇ ਦਈਓ, ਫੰਡਰੇ ਆ ਬੱਕਰੀ, ਫੰਡਰੇ ਆ ਬੱਕਰੀ।
ਯਾਰ ਬੱਕਰਾ ਫੰਡਰ ਆ ਯਾਰ ਇਹਦਾ ਯਾਰ, ਫੱਟੇ ਜਾਊ ਕੱਲ ਨੂੰ ਬਾਈ, ਅੱਜ ਵਗ ਜੇ।
ਫੱਟੇ ਵਾਲਾ ਆ ਗਿਆ, ਫੱਟੇ ਲੈਂਦੇ ਹੋ?
ਖੜਿਆ ਪਹਿਲਾਂ ਫੱਟਿਆ
ਹਾਂ। ਆ ਫੱਟੇ ਲੈਂਦੇ ਹੋ? ਮੈਂ ਤਾਂ ਸੋਲਾਂ ਹਜ਼ਾਰ ਦਾ ਖੜਾ।
ਹਾਂ ਜੀ, ਆਹ ਤੁਸੀਂ ਫੜਾਓ ਨੋਟ।
ਬਸ ਕੰਨ 'ਚ ਹੀ ਦੱਸ ਦੇ ਮੇਰੇ। ਨਾ
ਨਹੀਂ ਥੱਲੇ ਆਜੂ, ਥੱਲੇ ਆਊ, ਥੱਲੇ ਆਊ, ਥੱਲੇ ਆਊ, ਥੱਲੇ ਆਊ।
ਆ ਤੇ ਕੋਈ ਨਾ, ਜ਼ਿਆਦਾ ਆਊਗਾ ਜਾਂ ਦੇਖਾਂਗੇ।
ਜ਼ਿਆਦਾ ਆਊ ਫਿਰ ਦੇਖਾਂਗੇ, ਅਜੇ ਨਹੀਂ ਆਉਂਦਾ।
ਚਲੋ ਉਹ ਤਾਂ ਤੁਹਾਡੀ ਸੋਚ ਆਈ ਯਾਰ ਡੋਡੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ।
ਕੀ ਦਿਖੀ ਗਿਆ?
ਸੋਲਾਂ ਹਜ਼ਾਰ ਰੁਪਇਆ ਲਿਆ ਕੀ ਨੇ ਲਾਤਾ, ਇਹ ਤੋਂ ਉੱਪਰੋਂ ਦਸ ਕੀ ਲਾ ਦੇ।
ਕਿਉਂ ਤੂੰ ਮੰਡੀ ਕਰਨ ਲੱਗਿਆ ਹੋਇਆ ਓਏ?
ਅੱਛਾ, ਤੁਸੀਂ ਮੰਡੀ ਲਗਾ ਦੇ ਹੈ, ਤੁਸੀਂ ਮੇਰੇ ਕੋਲ ਲਗਾਈ ਜਾਂਦੇ ਹੋ।
ਚਾਚਾ, ਹਾਲੇ ਇੱਕ ਮਹੀਨਾ ਪਿਆ ਕੁਰਬਾਨੀ ਚ,
ਮਹੀਨਾ ਮਹੀਨਾ ਪਿਆ।
ਤੂੰ ਮਹੀਨੇ ਚ ਜਮਾ ਰੇਟ ਦੇ ਦੇਣਾ, ਮਹੀਨੇ ਚ ਤਾਂ ਚੱਕ ਦਾ ਫੱਟੇ।
ਮਹੀਨੇ ਤੋਂ ਵੀ ਉੱਪਰ ਪਿਆ, ਡੇਢ ਮਹੀਨੇ ਹੀ ਪਿਆ।
ਇੱਕ ਮਹੀਨਾ ਨੂਰੇ ਨੂਰਾ ਹੋਊ ਤੇ ਅੱਧਾ
ਉਹ ਫਿਰ ਠੀਕ ਆ ਦਵੇ ਉਹਨੂੰ ਸੋਲਾਂ ਹਜ਼ਾਰ ਦੀ ਸਾਡੇ।
ਹਾਂ, ਨੂਰਾ ਹੀ ਨੂਰਾ ਹੋਊ ਉੱਥੇ।
ਨੂਰੇ ਨੂਰਾ, ਅਗਲਾ ਵੀ ਖੁਸ਼ ਹੋ ਕੇ ਜਾਂਦਾ।
ਨੂਰੇ ਨੂੰ ਸੁਬਹ ਹੀ ਇਹੋ ਜਿਹੇ ਤੇ ਬਿਠਾ ਦਿਆ ਕਰਨਾ ਐਂ ਕਰਕੇ।
ਹੂੰ
ਹਾਂ ਭਈਆ।
ਕਿਉਂ
ਉੱਪਰ ਨਹੀਂ
ਪੰਜ ਚਾਰ ਸੌ ਪਾ ਕੇ ਲਾ
ਪਾ ਲੈ ਜਾਂ ਇਹ ਠੋਕ ਲਾ ਫਿਰ ਯਾਰ।
ਉਹ ਸਾਈ ਸਾਈ ਦਾ ਫੜਾ ਦੇ।
ਗੱਲ ਤਾਂ ਹਜ਼ਾਰ ਦੇ ਤੇ ਹੀ ਗੱਲ ਤੂੰ ਐ
ਪੰਗਾ ਤਾਂ ਇਹੀ ਠੋਕਦੇ ਤਾਂ
ਹਾਂ,
ਤੇ ਚਾਚਾ ਕਾਪੀ ਨਹੀਂ ਇਹਦੇ ਥੋੜੀ
ਇਹੀ ਨੇ।
ਨਾ ਨਾ, ਥਾਪੀ
ਵੱਜਦੀ ਆ,
ਤੇ ਇਹਦੀ
ਮੁੱਪੀ ਨਹੀਂ ਮਾਰਦਾ,
ਆਪਣੇ ਵੱਜਦੀ ਆ।
ਹਾਂ ਆਪਣੇ ਵੱਜਦੀ ਆ ਥਾਪੀ।
ਥਾਪੀ ਨੀ ਮੈਂ ਮਾਰਦਾ।
ਇੱਕ ਗੱਲ ਸੁਣ ਲਈ ਆਹੀ ਪੈ।
ਹਾਂ ਹਾਂ, ਉਹ ਲੈ ਬਈ ਓਏ,
ਹਾਂ,
ਇਹੀ ਪਾ ਦੇ।
ਉਰੇ ਆ ਬਈ, ਉਰੇ ਆ ਜਾ।
ਆ ਬਾਈ ਓਏ, ਉਰੇ ਆ।
ਲੈ ਹੁਣ ਤੇਰੀ ਬੱਕਰੀ ਵੇਚਦੀ, ਰੌਲਾ ਨਾ ਪਾਈ।
ਆਣਾ ਭਾਈ।
ਹਾਂ,
ਜਿਵੇਂ ਖੜ ਜਾ, ਜਿਹੜੇ ਹਿਸਾਬ ਨਾਲ ਬੱਕਰੀ ਹੈਗੀ ਵਧੀਆ, ਘਰੇ ਜਾ ਕੇ ਦਾ ਕੰਮ ਕਰ। ਆ ਫੜ, ਸਾਢੇ ਸੋਲਾਂ ਹਜ਼ਾਰ ਦੀ ਬੱਕਰੀ ਵੇਚਤੀ।
ਹੋ ਗਈ, ਹੋ
ਆ ਮੰਨ ਲੈ ਬੜੇ ਭਾਈ, ਮੰਨ ਲੈ,
ਮੰਨ ਲੈ ਹੁਣ, ਹੁਣ ਤੇਰਾ ਟਾਈਮ ਆ, ਹੁਣ ਕਾਟੂ ਦਾ ਮੁੱਲ ਲੱਗ ਰਿਹਾ ਹੈਗਾ।
ਕੀ ਗੱਲ ਕੀ ਯਾਰ,
ਉਹ ਮੰਨ ਲੈ।
ਫਿਰ ਫੇਰ ਕਿਰਾਇਆ ਪਾਉਂਗੇ।
ਜਾਂ ਫਿਰ ਥਣ ਸਹੀ ਕਰ ਦੇ।
ਲਿਆਓ ਜੀ, ਉਰੇ ਫੜਾਓ।
ਬਸ ਬਸ ਛੱਡ।
ਚਲੋ ਚਲੋ ਚਲੋ।
ਚਲੋ ਜੀ, ਚਲੋ ਕੱਲ੍ਹ ਕੱਲ੍ਹ ਇਕੱਠ ਕਰ।
ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਿੱਤਾ ਹੋਵੇਗਾ, ਉਸ ਤੇ ਕਲਿੱਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।